ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਖਬੀਰ ਸਿੰਘ ਲੋਧੀਨੰਗਲ, ਸਾਬਕਾ ਐਮਐਲਏ, ਆਪ ਦੇ ਰੂਬਰੂ ਅੱਜ ਇਸ ਲਈ ਹੋਇਆ ਆ ਕਿ ਆ ਜੋ ਨਿਊਜ਼ ਆ ਰਹੀ ਆ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਆਰਡੀਐਕਸ ਦਾ ਹਮਲਾ, ਕੋਈ ਨਾ ਕੋਈ ਐਸੀਆਂ ਗੱਲਾਂ, ਦੋ ਤਿੰਨ ਵਾਰਾਂ ਈਮੇਲਾਂ ਆਉਣੀਆਂ, ਇਹ ਹਫੜਾ ਦਫੜੀ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਗੁਰੂ ਰਾਮਦਾਸ ਦੇ ਘਰ ਮੈਂ ਸਮਝਦਾ ਕਿ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਆ, ਇਹ ਬੜੀ ਸਾਜ਼ਿਸ਼ ਦੇ ਅਧੀਨ ਹੋ ਰਿਹਾ ਹੈ। ਜਿਵੇਂ ਸਾਡੇ ਸਤਿਕਾਰਯੋਗ ਪ੍ਰਧਾਨ ਧਾਮੀ ਸਾਹਿਬ ਨੇ ਵੀ ਆਪਣੀ ਬਾਈਟ ਵਿੱਚ ਦੱਸਿਆ ਆ, ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਆ। ਇਹ ਹਰਿਮੰਦਰ ਸਾਹਿਬ ਦੀ ਜੋ ਏਡੀ ਵੱਡੀ ਤਾਕਤ ਆ, ਇੰਨੀ ਵੱਡੀ ਆਸਥਾ ਹੈ ਲੋਕਾਂ ਦੇ ਵਿੱਚ, ਔਰ ਜਿਹੜਾ ਰਾਤ ਦਿਨ ਲੋਕਾਂ ਦੀ ਭਰਮਾਰ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਲੱਗੀ ਰਹਿੰਦੀ ਆ, ਇਹ ਸਾਰੀ ਲੋਕਾਂ ਵਿੱਚ ਦਹਿਸ਼ਤ ਪਾ ਦਾ ਪੈਦਾ ਕਰਨ ਦੀ ਇੱਕ ਜਿਹੜੀ ਆ ਉਹ ਸਾਜ਼ਿਸ਼ ਆ। ਇਹ ਬਹੁਤ ਗੰਭੀਰ ਮਸਲਾ ਆ ਔਰ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਦੇ ਨਾਲ ਐਸਾ ਕੁਝ ਕੀਤਾ ਜਾ ਰਿਹਾ। ਅੱਜ ਤੱਕ ਜਦੋਂ ਦਾ ਹਰਿਮੰਦਰ ਸਾਹਿਬ ਦੀ ਸਿਰਜਣਾ ਹੋਈ ਆ, ਬੇਸ਼ੱਕ ਤੋਪਾਂ ਟੈਂਕਾਂ ਨਾਲ ਹਮਲੇ ਤੇ ਇੱਥੇ ਹੋਏ ਨੇ, ਪਰ ਇਸ ਤਰੀਕੇ ਦੇ ਨਾਲ ਈਮੇਲਾਂ ਦੇ ਰਾਹੀਂ ਸੰਗਤ ਦੇ ਵਿੱਚ ਦਹਿਸ਼ਤ ਪਾਉਣ ਦੀ ਕਦੀ ਕੋਸ਼ਿਸ਼ ਨਹੀਂ ਹੋਈ ਔਰ ਨਾ ਇਹ ਸਫਲ ਹੋਵੇਗੀ। ਇਹ ਜਿਹੜੇ ਕੁਝ ਇਰਾਦੇ ਬੇਈਮਾਨ ਲੋਕਾਂ ਦੇ ਨੇ, ਜੇ ਸਰਕਾਰ ਚਾਹਵੇ ਤੇ ਇੱਕ ਘੰਟੇ ਵਿੱਚ ਹੀ ਸਾਰਾ ਨੰਗਾ ਕਰ ਸਕਦੀ ਆ, ਪਰ ਕਿਉਂਕਿ ਇਹਦੇ ਵਿੱਚ ਸਰਕਾਰ ਦਾ ਕੁਝ ਨਾ ਬੋਲਣਾ, ਕੋਈ ਵੀ ਇਮੀਡੀਏਟ ਕਾਰਵਾਈ ਨਾ ਕਰਨਾ, ਇਹ ਸਾਰੇ ਦਾ ਸਾਰਾ ਕੌਮ ਤੇ ਧਰਮ ਦਾ ਮਸਲਾ ਆ, ਜਿਸ ਨੂੰ ਇਹ ਜਾਣ ਬੁੱਝ ਕੇ ਐਸੀਆਂ ਸਾਜ਼ਿਸ਼ਾਂ ਦੇ ਨਾਲ ਇਸ ਸਥਾਨ ਦੀ ਮਹਿਮਾ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੀ ਕਦੀ ਨਹੀਂ ਹੋ ਸਕਦੀ। ਨਾ ਅੱਜ ਤੱਕ ਕਦੀ ਕੋਈ ਸਫਲ ਹੋਇਆ ਤੇ ਨਾ ਕਦੀ ਕੋਈ ਸਫਲ ਹੋਏਗਾ। ਇਸ ਕਰਕੇ ਮੈਂ ਇਹੋ ਬੇਨਤੀ ਕਰਦਾ ਸੰਗਤ ਨੂੰ ਕਿ ਇਹ ਜੋ ਚਾਲਾਂ ਨੇ, ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਸਾਨੂੰ ਬਿਲਕੁਲ ਲੋੜ ਨਹੀਂ ਕਿ ਡੌਗ ਲੈ ਕੇ ਅੰਦਰ ਸਰਚ ਕੀਤੀ ਜਾਵੇ। ਗੁਰੂ ਮਹਾਰਾਜ ਦਾ ਦਰ ਆ, ਉੱਥੋਂ ਦੀ ਮਾਨ ਮਰਿਆਦਾ ਜਿਹੜੀ ਆ ਬਹਾਲ ਰੱਖਣੀ ਚਾਹੀਦੀ ਆ। ਔਰ ਮੈਂ ਪ੍ਰਬੰਧਕਾਂ ਨੂੰ ਵੀ ਤੇ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਗਠੜੀ ਘਰ ਜਿਹੜੇ ਨੇ ਉਹ ਦਰਬਾਰ ਸਾਹਿਬ ਦੀ ਬਾਹਰਲੀ ਸਾਈਡ ਦੇ ਉੱਤੇ ਬਣਾ ਦੇਣੇ ਚਾਹੀਦੇ ਨੇ, ਤਾਂ ਕਿ ਜੇ ਕੋਈ ਗਠੜੀ ਗੁਠੜੀ ਲੈ ਕੇ ਜਾਂਦਾ ਆ ਉਹ ਬਾਹਰ ਜਮ੍ਹਾਂ ਕਰਾਵੇ। ਜਿਹੜਾ ਅੰਦਰ ਪਰਕਰਮਾ ਵਿੱਚ ਗਠੜੀ ਘਰ ਆ, ਉਹਨਾਂ ਨੂੰ ਚੁੱਕ ਕੇ ਬਾਹਰ ਲੈ ਆਉਣਾ ਚਾਹੀਦਾ, ਤਾਂ ਕਿ ਸਾਨੂੰ ਕਿਸੇ ਕਿਸਮ ਦਾ ਕੋਈ ਐਸਾ ਖਦਸ਼ਾ ਤੌਲਖਾ ਤੌਖਲਾ ਬਿਲਕੁਲ ਸਾਹਮਣੇ ਨਾ ਆਵੇ। ਸੋ ਮੈਂ ਸਮਝਦਾ ਕਿ ਮੇਰੀ ਇਸ ਅਪੀਲ ਨੂੰ ਮੱਦੇਨਜ਼ਰ ਰੱਖ ਕੇ ਇਹ ਤੇ ਅਮਲ ਕੀਤਾ ਜਾਊਗਾ ਤੇ ਸੰਗਤ ਚੜ੍ਹਦੀ ਕਲਾ ਵਿੱਚ ਰਹੂਗੀ। ਆਪਣਾ ਪ੍ਰਬੰਧ ਜਿਹੜਾ ਉਹਦੇ ਨਾਲ ਹੀ ਸਾਰਾ ਇਹਦੀ ਦੇਖ ਰੇਖ ਕੀਤੀ ਜਾਵੇ ਤੇ ਸਰਚ ਕੀਤੀ ਜਾਵੇ, ਇਹਦੀ ਪੜਤਾਲ ਕੀਤੀ ਜਾਵੇ, ਦੂਸਰਿਆਂ ਦੇ ਤੋਂ ਕੋਈ ਆਸ ਨਾ ਰੱਖੀ ਜਾਵੇ। ਇਹ ਸਾਰਿਆਂ ਦੀਆਂ ਸਾਜ਼ਿਸ਼ਾਂ ਦੇ ਨਾਲ ਹੀ ਐਸਾ ਕੁਝ ਹੋ ਰਿਹਾ।